ਸਤਿ ਸ਼੍ਰੀ ਅਕਾਲ ਜੀ, ਮੈਂ SimRan Collections Chandigarh ਤੋਂ। ਅੱਜ ਦੀ ਕਲੈਕਸ਼ਨ ਦੇਖੋ, ਬਹੁਤ ਹੀ ਪਿਆਰੀ ਹੈ। ਰਾਮਟੈਕਸ ਦੇ ਪਿਓਰ ਪਸ਼ਮੀਨਾ ਦੇ ਸੂਟਸ ਹੈ ਤੇ ਰਾਮਟੈਕਸ ਦਾ ਹੀ ਪਿਓਰ ਚਿਨੌਨ ਦਾ ਦੁਪੱਟਾ। ਬਹੁਤ ਹੀ ਸੋਹਣੇ ਕੰਟਰਾਸਟ ਦੇ ਵਿੱਚ ਸੂਟਸ ਹੈ। ਆਓ ਵੇਖੀਏ। ਬਹੁਤ ਹੀ ਪਿਆਰਾ ਸ਼ੇਡ ਹੈ। ਰਾਮਟੈਕਸ ਦੀ ਪਸ਼ਮੀਨਾ ਦੀ ਸਟੈਂਪ ਲੱਗੀ ਮਿਲੇਗੀ। ਰਾਮਟੈਕਸ ਦਾ ਫੈਬਰਿਕ ਬਹੁਤ ਹੀ ਅੱਛਾ ਹੁੰਦਾ ਹੈ, ਤੁਸੀਂ ਜਾਣਦੇ ਹੀ ਹੋ। ਇਹ ਇਹਦਾ ਚਿਨੌਨ ਦਾ ਦੁਪੱਟਾ, ਚਾਰੋਂ ਪਾਸੇ ਫਿਨਿਸ਼ਿੰਗ ਨਾਲ ਪਾਈਪਿੰਗ ਕੀਤੀ ਹੋਈ ਹੈ। ਬਹੁਤ ਹੀ ਖੁੱਲਾ ਡੁੱਲਾ ਲੰਬਾ ਚੌੜਾ ਦੁਪੱਟਾ। ਇਹ ਹੈ ਜੀ ਨੈਕਸਟ ਕਲਰ। ਟੌਪ ਤੇ ਬਾਟਮ ਤੁਹਾਨੂੰ ਆਲ ਓਵਰ ਇਹ ਪੰਜ ਮੀਟਰ ਦਾ ਮਿਲੇਗਾ। ਇਹਦੇ ਨਾਲ ਬਹੁਤ ਹੀ ਸੋਹਣਾ ਕੰਟਰਾਸਟ ਦੇ ਵਿੱਚ ਚਿਨੌਨ ਦਾ, ਪਿਓਰ ਚਿਨੌਨ ਦਾ ਦੁਪੱਟਾ। ਇਹਦੇ ਉੱਪਰ ਸਾਰੇ ਪੀਚ ਫਲਾਵਰਸ ਹੈ। ਬਹੁਤ ਹੀ ਸੋਹਣੇ ਸੋਹਣੇ ਕੰਟਰਾਸਟ ਹੈ, ਬਹੁਤ ਹੀ ਸੋਹਣੇ ਪ੍ਰਿੰਟ ਹੈ ਇਹਨਾਂ ਦੇ। ਇਹ ਵੀ ਦੁਪੱਟਾ ਚਿਨੌਨ ਦਾ ਹੈ। ਇਹਦੇ ਵਿੱਚ ਚਾਰੋਂ ਪਾਸੇ ਲੇਸ ਲੱਗੀ ਹੋਈ ਹੈ। ਬਹੁਤ ਹੀ ਸੋਹਣੀ ਪ੍ਰਿੰਟਿੰਗ, ਬਹੁਤ ਹੀ ਅੱਛਾ ਫੈਬਰਿਕ। ਇਹ ਸਟੱਫ ਥੋੜਾ ਜਿਹਾ ਡਿਫਰੈਂਟ ਹੈ। ਇਹ ਵੀ ਰਾਮਟੈਕਸ ਦਾ ਹੈ, ਚੈਸ ਪ੍ਰਿੰਟ ਆਏਗਾ ਇਹਦਾ, ਪਿਓਰ ਪਸ਼ਮੀਨਾ ਦੇ ਵਿੱਚ। ਇਹ ਵਾਲਾ ਦੁਪੱਟਾ ਪਿਓਰ ਮਸਲੀਨ ਦੇ ਵਿੱਚ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਰੈਡੀ ਹੈ। ਪਿਓਰ ਮਸਲੀਨ, ਬਹੁਤ ਹੀ ਸੌਫਟ ਫੈਬਰਿਕ, ਚਾਰੋਂ ਪਾਸੇ ਲੇਸ ਲੱਗੀ ਹੋਈ ਹੈ। ਰਾਮਟੈਕਸ ਦਾ ਪਿਓਰ ਚਿਨੌਨ ਦਾ ਦੁਪੱਟਾ। ਕਲਰ ਕੰਬੀਨੇਸ਼ਨ ਕੰਟਰਾਸਟ ਬਹੁਤ ਹੀ ਪਿਆਰੇ ਪਿਆਰੇ ਹੈ। ਖੁੱਲਾ ਡੁੱਲਾ ਦੁਪੱਟਾ। ਇੱਕ ਤੋਂ ਇੱਕ ਕਲਰ ਹੈ, ਡਿਜ਼ਾਈਨ ਹੈ ਦੁਪੱਟਿਆਂ ਦੇ ਵੀ। ਇਹ ਵਾਲਾ ਫੈਬਰਿਕ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਦੇ ਵਿੱਚ ਤੁਹਾਨੂੰ ਪਰੇਸ਼ਾਨੀ ਨਹੀਂ ਆਏਗੀ, ਕੋਈ ਸੂਟ ਬਣਨ ਦੇ ਵਿੱਚ ਜਾਂ ਲੈਂਥ ਦੇ ਵਿੱਚ, ਬ੍ਰੈਡਥ ਵਿੱਚ, ਜਾਂ ਇਹਦੇ ਉੱਪਰ ਕੋਈ ਵੀ ਬੁਰ ਨਹੀਂ ਆਉਂਦੀ। ਇੰਨਾ ਅੱਛਾ ਫੈਬਰਿਕ ਹੁੰਦਾ ਹੈ ਰਾਮਟੈਕਸ ਦਾ। ਆਮ ਤੌਰ ਤੇ ਸਾਡੇ ਸੂਟ ਬਹੁਤ ਖਰਾਬ ਹੁੰਦੇ ਆ ਸਰਦੀਆਂ ਦੇ। ਕਿੰਨਾ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਅੱਛਾ ਪ੍ਰਿੰਟ।
ਇਹ ਵੀ ਪਿਓਰ ਚਿਨੌਨ ਦਾ ਹੈ, ਚਾਰੋਂ ਪਾਸੇ ਲੇਸ ਲੱਗੀ ਹੋਈ ਹੈ। ਜੋ ਵੀ ਕਲਰ, ਡਿਜ਼ਾਈਨ, ਪ੍ਰਿੰਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਏ ਆ, ਉਹਨਾਂ ਦੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜੋ ਤੇ ਆਪਣੀ ਬੁਕਿੰਗਸ ਕਰਵਾਓ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਸਾਰੇ ਵੀਡੀਓਜ਼ ਦੀ ਨੋਟੀਫਿਕੇਸ਼ਨਸ ਮਿਲ ਸਕਣ। ਤੁਹਾਡਾ ਇਹ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।